ਜੀ ਅਮਿਤ ਜੀ, ਕੀ ਮਾਹੌਲ ਹੈ Amritsar ਦੇ ਵਿੱਚ? ਦੱਸਿਆ ਜਾ ਰਿਹਾ ਉੱਥੇ ਵੀ ਡਰੋਨਸ ਅਟੈਕ ਹੋਇਆ ਹੈ ਤੇ ਕੀ ਕੁਝ ਜਾਣਕਾਰੀ ਹੈ?
ਜੀ ਪ੍ਰਿੰਸ, ਮੈਂ ਬਿਲਕੁਲ ਦੱਸਣਾ ਚਾਹਾਂਗਾ, Amritsar ਦਾ ਜ਼ਿਆਦਾਤਰ ਹਿੱਸਾ border ਦੇ ਨਾਲ ਰਿਲੇਟਡ ਹੈ, border ਨਾਲ ਸਟਿਆ ਹੋਇਆ ਵਾ, ਪਾਕਿਸਤਾਨ ਦੇ ਨਾਲ ਇਸ ਦੀ ਜ਼ਿਆਦਾਤਰ ਹੱਦ ਲੱਗਦੀ ਹੈ। ਸੋ Amritsar ਨਾਲ ਨਾਲ ਕਈ ਇਹੋ ਜਿਹੇ ਪਿੰਡ ਹੈ ਜਿਹੜੇ ਪਾਕਿਸਤਾਨ ਦੇ ਨਾਲ ਸਟੇ ਹੋਏ ਆ। ਸੋ ਅੱਜ ਹੁਣੇ ਥੋੜੀ ਦੇਰ ਪਹਿਲਾਂ ਹੀ ਜਿਹੜਾ ਇੰਟਰਸੈਪਟ ਕਈ ਜਿਹੜੇ ਡਰੋਨ ਪਾਕਿਸਤਾਨ ਵੱਲੋਂ ਕੀਤੇ ਗਏ ਆ ਤੇ ਉਸ ਨੂੰ ਭਾਰਤੀ ਡਿਫੈਂਸ ਵੱਲੋਂ ਨਿਸ਼ਤ ਨਾਬੂਦ ਵੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਗੱਲ ਕਰੀਏ ਤੇ ਹਲੇ ਵੀ ਪਾਕਿਸਤਾਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਭਾਰਤ ਵਿੱਚ ਡਰੋਨ ਰਾਹੀਂ ਹਮਲੇ ਕਰਨ ਦੀ, ਲੇਕਿਨ ਭਾਰਤੀ ਡਿਫੈਂਸ ਸਿਸਟਮ ਦੇ ਨਾਲ ਉਸ ਨੂੰ ਨਿਸ਼ਤ ਨਾਬੂਦ ਕੀਤਾ ਜਾ ਰਿਹਾ ਤੇ ਹੁਣ Amritsar ਦੇ ਵਿੱਚ blackout ਜ਼ਰੂਰ ਕਰ ਦਿੱਤਾ ਗਿਆ ਤੇ ਹੁਣ ਜਿਵੇਂ ਆਸ਼ਾ ਜਤਾਈ ਜਾ ਰਹੀ ਹੈ ਕਿ ਲਾਈਟ ਜਿਹੜੀ ਸਵੇਰੇ ਜ਼ਰੂਰ ਆਏਗੀ ਤੇ ਸਾਰੀ ਰਾਤ ਜਿਹੜਾ ਆਰਮੀ ਅਤੇ ਥਲ ਸੈਨਾ ਅਤੇ ਵਾਯੂ ਸੈਨਾ ਵੱਲੋਂ ਪਾਕਿਸਤਾਨੀ ਡਰੋਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਤਾਂ ਕਿ ਆਮ ਲੋਕ ਜਿਹੜੇ ਸ਼ਾਂਤੀ ਨਾਲ ਆਪਣੇ ਘਰ ਦੇ ਵਿੱਚ ਸੋ ਸਕਣ।
ਜੀ ਅਮਿਤ ਜੀ, ਜੇ ਗੱਲ ਕੀਤੀ ਜਾਵੇ, ਤੁਸੀਂ ਆਪ ਆਵਾਜ਼ਾਂ ਸੁਣੀਆਂ, ਕਿ ਆਵਾਜ਼ਾਂ ਤੁਹਾਡੇ ਤੱਕ ਵੀ ਪਹੁੰਚ ਰਹੀਆਂ ਨੇ? ਕਿ ਤੁਸੀਂ ਅਸਮਾਨ ਦੇ ਵਿੱਚ ਉਹ ਦੇਖਿਆ ਜੋ ਜਿਸ ਤਰ੍ਹਾਂ ਦੀਆਂ ਆਪਾਂ ਵੀਡੀਓਜ਼ ਲੋਕਾਂ ਤੱਕ ਪਹੁੰਚਾ ਰਹੇ ਹਾਂ?
ਬਿਲਕੁਲ, ਕਈ ਇਹੋ ਜਿਹੀ ਆਵਾਜ਼ਾਂ, ਕਿਉਂਕਿ ਚਾਰੋਂ ਪਾਸੇ ਜਿਹੜਾ Amritsar ਦੇ ਵਿੱਚ ਪ੍ਰਸ਼ਾਸਨ ਵੱਲੋਂ blackout ਕਰ ਦਿੱਤਾ ਗਿਆ, ਸੋ ਉਹ ਆਵਾਜ਼ਾਂ ਸੁਣੀਆਂ ਅਸੀਂ, ਆਪਣੀ ਅੱਖੀ ਉਹ ਚੀਜ਼ਾਂ ਵੇਖੀਆਂ ਵਾ। ਜਦੋਂ ਪਾਕਿਸਤਾਨੀ ਡਰੋਨ ਨੂੰ ਇੰਟਰਸੈਪਟ ਕੀਤਾ ਗਿਆ, ਉਸ ਤੋਂ ਬਾਅਦ ਭਾਰਤੀ ਡਿਫੈਂਸ ਵੱਲੋਂ ਉਸ ਨੂੰ ਨਿਸਤ ਨਾਬੂਦ ਕਰ ਦਿੱਤਾ ਗਿਆ। ਉਹ ਅਸੀਂ ਆਪਣੀ ਅੱਖੀ ਜ਼ਰੂਰ ਦੇਖਿਆ, ਉਹ ਆਵਾਜ਼ਾਂ ਸੁਣੀਆਂ। ਹਾਲੇ ਵੀ ਕਈ ਜਗ੍ਹਾ ਤੋਂ ਗੋਲੀਬਾਰੀ ਦੀ ਆਵਾਜ਼ਾਂ ਜ਼ਰੂਰ ਆ ਰਹੀਆਂ ਵਾ, ਲੇਕਿਨ ਅਸੀਂ ਕਿਸੇ ਵੀ ਗੋਲੀਬਾਰੀ ਦੀ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਜਿਹੜੀ ਚੀਜ਼ ਅਸੀਂ ਦੇਖੀ ਹੈ ਉਹ ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਣੀ ਚਾਹਾਂਗੇ।
ਜੀ ਸ਼ੁਕਰੀਆ ਅਮਿਤ ਜੀ ਸਾਰੀ ਜਾਣਕਾਰੀ ਦੇਣ ਦੇ ਲਈ।